ਉਹ ਤੁਹਾਡੀ ਫੋਟੋ ਆ?
ਹਾਂਜੀ।
ਆ ਜਾਓ ਮਨਦੀਪ, ਆ ਵੀ ਦਿਖਾ ਦਈਏ ਨਾ। ਇਹ ਤੁਹਾਡੇ ਛੋਟੇ ਹੁੰਦੇ ਨੇ ਜੀ?
ਮੰਨ ਲਓ ਵੀ ਹੁਣ ਮੈਂ 10 ਸਾਲ ਛੋਟੀ ਹੋ ਗਈ।
ਇਹ ਵੱਡੇ ਹੁੰਦੇ ਨੇ। ਹਾਂਜੀ। ਕਿੰਨਾ weight ਸੀਗਾ ਤੁਹਾਡਾ?
ਮੇਰਾ 94 ਕਿਲੋ ਸੀ ਜੀ।
94 ਕਿਲੋ। ਕਿੰਨਾ ਘੱਟ ਕੀਤਾ?
ਮੈਂ 29 ਕਿਲੋ।
29 ਕਿਲੋ। ਕਿੰਨੇ ਟਾਈਮ ਦੇ ਵਿੱਚ?
ਮੈਂ ਆਪਣਾ 4.5 ਮਹੀਨੇ ਦੇ ਵਿੱਚ।
ਸਾਢੇ
ਰਜਾ ਰਜਾ ਖਵਾਵਾਂਗੇ ਜੀ, ਫੇਰ weight ਘਟਾਵਾਂਗੇ ਜੀ ਆਪਾਂ।
ਕਮਾਲ ਦੀ ਗੱਲ ਆ ਜੀ, ਰਜਾ ਕੇ ਖਵਾ ਕੇ ਫਿਰ weight ਘਟਾਉਣਾ।
ਹਾਂ, ਉਹਦੇ ਲਈ ਆਪਣੇ ਕੋਲੇ ਕਿੱਡ ਗਰੋ ਹੈਗਾ ਜੀ।
ਅੱਛਾ,
ਬੱਚਾ ਮੰਨ ਕੇ ਚੱਲੋ ਫੁੱਲ ਐਕਟਿਵ ਨਹੀਂ ਹੈਗਾ, ਸੁਸਤੀ ਆ ਰਹੀ ਹੈ ਬੱਚੇ ਨੂੰ, ਬੱਚਾ ਪੜ੍ਹਾਈ 'ਚ ਐਕਟਿਵ ਨਹੀਂ ਹੈਗਾ। ਸਾਡੇ ਬੱਚੇ ਨੂੰ ਚਿੜਚਿੜਾਪਨ ਬਹੁਤ ਜ਼ਿਆਦਾ ਸੀ ਇਹਦਾ, ਕਿਉਂਕਿ weight over ਸੀਗਾ। ਖਾਣ ਪੀਣ ਦਾ ਸਾਨੂੰ ਆਪ ਨੂੰ ਨਹੀਂ ਸੀ ਪਤਾ ਤੇ ਅਸੀਂ ਇਹਨੂੰ ਕੀ ਸਿਖਾਉਂਦੇ ਜੀ। ਦੇਖੋ ਜੀ, ਇਹ ਪਿਛਲਾ ਪਹਿਲਾ ਸਿਆਲ ਲੰਘਿਆ ਸਾਡਾ ਸਾਰੇ ਟੱਬਰ ਦਾ, ਅਸੀਂ ਡਾਕਟਰ ਕੋਲ ਨਹੀਂ ਗਏ।
ਸਤਿ ਸ਼੍ਰੀ ਅਕਾਲ ਜੀ, ਆਪਾਂ ਖੜੇ ਹਾਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਦੀਪ ਨਿਊਟ੍ਰੀਸ਼ਨ ਕਲੱਬ ਦੇ ਉੱਤੇ। ਇੱਥੇ ਤੁਸੀਂ ਆਪਦਾ weight ਵਧਾਉਣਾ ਜਾਂ ਕਿਸੇ ਨੇ ਘਟਾਉਣਾ, ਉਹ ਘਟਾ ਸਕਦੇ ਆ। ਗੱਲਬਾਤ ਪੂਰੀ ਕਰਾਂਗੇ ਕੀ ਇਹਦੇ ਸਾਈਡ ਇਫੈਕਟ ਆ, ਕਿੰਨੇ ਟਾਈਮ ਦੇ ਵਿੱਚ weight lose ਹੁੰਦਾ, ਕਿੰਨੇ ਟਾਈਮ ਦੇ ਵਿੱਚ ਗੇਨ ਹੁੰਦਾ। ਬੱਚਿਆਂ ਦੀ ਜੇ ਕੋਈ ਬ੍ਰੇਨ ਦੀ ਪ੍ਰੋਬਲਮ ਆ ਤਾਂ ਉਹ ਵੀ ਇਹਦੇ ਨਾਲ ਸਹੀ ਹੁੰਦੀ ਆ। ਤੇ ਬਾਕੀ ਅੱਜ ਸਾਰੀਆਂ ਗੱਲਾਂ ਬਾਤਾਂ ਬਾਈ ਨਾਲ ਕਰਦੇ ਆ, ਹਰਮਨਦੀਪ ਨਾਲ। ਇਹਨਾਂ ਨੇ ਆਪਦੇ ਪਰਿਵਾਰ ਤੋਂ ਸ਼ੁਰੂ ਕੀਤਾ ਸੀ ਕੰਮ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਆਹ ਮਾਈਕ। ਬਾਈ ਜੀ, ਪਹਿਲਾਂ ਇਹ ਦੱਸੋ ਵੀ ਤੁਸੀਂ ਆਪਣੇ ਘਰ ਤੋਂ ਸ਼ੁਰੂ ਕੀਤਾ ਸੀਗਾ?
ਹਾਂਜੀ ਬਾਈ ਜੀ, ਘਰ ਤੋਂ ਜੀ।
ਘਰ ਤੋਂ ਸ਼ੁਰੂ ਕੀਤਾ। ਕਿੰਨਾ ਟਾਈਮ ਸੀ ਹੋ ਗਿਆ ਤੁਹਾਨੂੰ ਹੁਣ ਇਹ ਯੂਜ਼ ਕਰਦਿਆਂ ਨੂੰ?
ਦੇਖੋ ਜੀ, ਮੈਂ 2.5 ਮਹੀਨੇ ਦੇ ਵਿੱਚ 35 ਕਿਲੋ weight ਆਪਦਾ ਘਟਾਇਆ ਜੀ।
ਆਹ ਫੋਟੋ ਤੁਹਾਡੀ ਆ?
ਹਾਂਜੀ, ਇਹ ਦੋਨਾਂ ਦੀ ਆ ਜੀ ਸਾਡੀ।
ਅੱਛਾ ਜੀ।
ਸਟਾਰਟਿੰਗ ਮੇਰੀ ਵਾਈਫ ਨੇ ਕੀਤੀ ਸੀ ਜੀ।
ਅੱਛਾ ਜੀ, ਇਹਨਾਂ ਨੇ।
ਹਾਂਜੀ।
ਕਿੰਨਾ weight ਸੀਗਾ ਤੁਹਾਡਾ?
ਮੇਰਾ 94 ਕਿਲੋ ਸੀ ਜੀ।
94 ਕਿਲੋ। ਕਿੰਨਾ ਘੱਟ ਕੀਤਾ?
ਮੈਂ 29 ਕਿਲੋ।
29 ਕਿਲੋ। ਕਿੰਨੇ ਟਾਈਮ ਦੇ ਵਿੱਚ?
ਮੈਂ ਆਪਣਾ 4.5 ਮਹੀਨੇ ਦੇ ਵਿੱਚ।
4.5 ਮਹੀਨੇ ਦੇ। ਕਿਵੇਂ ਲੱਗਿਆ ਫਿਰ ਪਹਿਲਾਂ?
ਵੀਰੇ, ਬਹੁਤ ਵਧੀਆ ਰਿਜ਼ਲਟ ਨੇ ਇਹਦੇ, ਕੋਈ ਸਾਈਡ ਇਫੈਕਟ ਨਹੀਂ ਹੈਗਾ।
ਜੀ।
ਹਾਂਜੀ, ਫੁੱਲ ਐਨਰਜੀ ਰਹਿੰਦੀ ਹੈ, ਕੋਈ ਵੀਕਨੈਸ ਨਹੀਂ ਆਉਂਦੀ ਹੈਗੀ।
ਜੀ।
ਹਾਂਜੀ।
ਇਹਦੇ ਵਿੱਚ ਆ ਬੱਚਿਆਂ ਦੀ ਵੀ, ਆਪਣੇ ਬੱਚੇ ਆ ਇਹ?
ਹਾਂਜੀ, ਇਹ ਸਾਡੀ ਭਾਣਜੀ ਆ ਜੀ।
ਠੀਕ ਹੈ ਜੀ।
USA ਆ ਇਹ।
ਜੀ।
ਹਾਂਜੀ, ਇਹ ਸਾਡੀ ਗੁੜੀਆ।
ਜੀ।
ਤੁਹਾਨੂੰ ਮਿਲਾ ਦਿੰਨੇ ਆ ਇਹਦੇ ਨਾਲ।
ਜੀ, ਆ ਜਾ ਪੁੱਤ।
ਆ ਜਾਓ ਜੀ।
ਸਤਿ ਸ਼੍ਰੀ ਅਕਾਲ ਪੁੱਤ। ਕਿੰਨਾ weight ਸੀਗਾ ਇਹਨਾਂ ਦਾ?
ਮੇਰਾ 65 kg।
65। ਫਿਰ ਹੁਣ ਕਿੰਨਾ ਘਟਾ ਲਿਆ?
17 kg।
ਹੋਰ ਵੀ ਘਟਾਉਣਾ ਹੁਣ?
ਹਾਂਜੀ।
ਕਿੰਨਾ ਕੁ ਰੱਖਣਾ?
45।
ਕਿਵੇਂ ਲੱਗਿਆ ਫਿਰ ਪਹਿਲਾਂ ਨਾਲੋਂ ਹੁਣ ਦਾ?
ਬਹੁਤ ਵਧੀਆ।
ਬਹੁਤ ਵਧੀਆ। ਖੁਸ਼ ਹੋ?
ਹਾਂਜੀ।
ਠੀਕ ਹੈ ਬਾਈ, ਹੁਣ ਗੱਲ ਕਰੀਏ ਇਹਦਾ ਹੁਣ ਸਾਈਡ ਇਫੈਕਟ ਦਾ ਤੁਸੀਂ ਦੱਸਤਾ ਵੀ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹਾਂਜੀ।
ਜੀ, ਇਹਦਾ ਕੀ ਤੁਸੀਂ ਪ੍ਰੋਡਕਟ ਕੀ ਹੁੰਦਾ ਹੈ, ਕੀ ਖਾਣਾ ਗਾ? ਜਿਵੇਂ ਕੋਈ ਹਰਬਲ ਲਾਈਫ ਕਹਿ ਦਿੰਦੇ ਜਾਂ ਹੋਰ ਕਹਿੰਦੇ, ਉਹ ਚੀਜ਼ਾਂ ਕਿ ਵੱਖਰੀ?
ਨਹੀਂ, ਪਹਿਲੀ ਗੱਲ ਤਾਂ ਇਹ ਜੀ, ਆਪਾਂ ਸਾਰਿਆਂ ਨੂੰ ਇਹੀ ਕਲੀਅਰ ਕਰਦੇ ਹਾਂ ਵੀ ਹਰਬਾ ਲਾਈਫ ਸਾਡੇ ਕੋਲ ਨਹੀਂ ਹੈ ਜੀ ਇਹ।
ਜੀ।
ਠੀਕ ਹੈ ਜੀ।
ਜੀ।
ਇਹ ਆਪਣੇ ਕਸਟਮਾਈਜ਼ ਕਰਵਾਏ ਹੋਏ ਪ੍ਰੋਡਕਟ ਨੇ ਜੀ।
ਜੀ।
ਪਲੱਸ ਆਪਾਂ ਡਾਈਟ ਦਿੰਨੇ ਆ ਜੀ।
ਜੀ।
ਪਲੱਸ ਸਾਡੀ ਇੱਕ ਹੀ ਟਰਮ ਕੰਡੀਸ਼ਨ ਹੈ ਕਿ ਸਾਨੂੰ ਤੁਹਾਡਾ weight morning ਖਾਲੀ ਪੇਟ ਚਾਹੀਦਾ ਹੀ ਚਾਹੀਦਾ ਜੀ।
ਵੀ ਹਰ ਦਿਨ ਦਾ ਮਾਰਨਿੰਗ ਦਾ ਖਾਲੀ ਪੇਟ ਦਾ weight ਚਾਹੀਦਾ ਹੈਗਾ।
ਹਾਂਜੀ।
ਵੀ ਤੁਹਾਡਾ ਕਿੰਨਾ ਹੈਗਾ।
ਜੀ ਜੀ ਜੀ।
ਜੀ, ਤੁਹਾਡੇ ਜਦੋਂ ਤੁਸੀਂ ਯੂਜ਼ ਕੀਤੀ ਕਿੰਨੇ ਕੁ ਟਾਈਮ ਤੋਂ ਫਰਕ ਪੈਣ ਲੱਗਿਆ ਸੀਗਾ?
ਮੇਰਾ ਸੇਮ ਡੇ ਤੋਂ ਜੀ।
ਸੇਮ ਡੇ ਤੋਂ?
ਹਾਂਜੀ।
ਫਿਰ ਸੇਮ
ਫਸਟ ਮੰਥ ਦੇ ਵਿੱਚ ਮੇਰਾ 18 ਕਿਲੋ ਭਾਰ weight loss ਹੋਇਆ ਸੀਗਾ ਜੀ।
18 ਕਿਲੋ weight loss ਹੋਇਆ ਸੀ। ਤੇ ਜਦੋਂ ਇੱਕਦਮ ਲੂਜ਼ ਹੁੰਦਾ ਤਾਂ ਕੋਈ ਵੀਕਨੈਸ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ?
ਬਿਲਕੁਲ ਨਹੀਂ ਜੀ।
ਜੀ।
ਫੁੱਲ ਐਨਰਜੀ ਦੇ ਵਿੱਚ।
ਹੁਣ ਤੱਕ ਕਿੰਨੇ ਕੁ ਕਸਟਮਰ ਜਿਹੜੇ ਪੀੜਤ ਸੀਗੇ weight ਦੇ ਤੋਂ, ਤਾਂ ਕਿੰਨਾ ਕਿੰਨੇ ਘਟਾ ਲਿਆ?
ਦੇਖੋ ਜੀ, ਆਪਾਂ ਜੇ ਆਲ ਰਾਊਂਡ ਦੇਖੀਏ ਤਾਂ ਆਪਣੇ ਕੋਲੇ 400 ਤੋਂ ਪਲੱਸ ਕਸਟਮਰ ਨੇ ਜੀ।
400 ਤੋਂ ਪਲੱਸ?
ਹਾਂਜੀ।
ਉਹਨਾਂ ਦੇ ਫੀਡਬੈਕ ਸੁਣਦੇ ਹੋਵੋਗੇ, ਫੋਨ ਕਾਲ ਆਉਂਦੀਆਂ ਹੋਣਗੀਆਂ?
ਹਾਂਜੀ, ਬਹੁਤ ਸਾਰੇ ਨੇ ਜੀ। ਬਹੁਤ ਸਾਰੇ ਨੇ। ਮੰਨ ਕੇ ਚੱਲੋ ਵੀ ਸਵੇਰ ਮਾਰਨਿੰਗ ਤੋਂ 1:30 ਵਜੇ ਤੋਂ ਸਾਨੂੰ ਬਲੈਸਿੰਗ ਮਿਲਣ ਲੱਗ ਜਾਂਦੀਆਂ ਨੇ।
ਮਨ ਅਸੀਸਾਂ ਤੁਸੀਂ ਲੈ ਰਹੇ ਹੋ। ਪਹਿਲਾਂ ਖੁਦ ਨੂੰ ਤੁਸੀਂ ਇਹਨੂੰ ਯੂਜ਼ ਕੀਤਾ ਤਾਂ ਆਪਣਾ weight ਹਨਾ ਲੂਜ਼ ਕੀਤਾ, ਹਜੇ ਵੀ ਮੈਨੂੰ ਲੱਗਦਾ ਤੁਸੀਂ ਹੋਰ ਵੀ।
ਨਹੀਂ, ਹਜੇ ਕਰਨਾ ਜੀ।
ਅੱਛਾ, ਕਰਨਾ।
ਚੱਲੀ ਜਾਂਦਾ ਜੀ ਪ੍ਰੋਸੈਸ।
ਤੇ ਸਵੇਰ ਤੋਂ ਬਲੈਸਿੰਗ ਆਉਣੀਆਂ ਸ਼ੁਰੂ ਹੋ ਜਾਂਦੀਆਂ, ਕਿਉਂਕਿ ਬੰਦੇ ਇਹ ਨਹੀਂ ਹੈਗਾ ਵੀ ਬਈ ਮੈਨੂੰ ਲੱਗਦਾ ਵੀ weight ਹੀ ਲੂਜ਼ ਹੁੰਦਾ।
ਨਹੀਂ, weight ਨਹੀਂ ਲੂਜ਼ ਹੁੰਦਾ।
ਇਹਦੇ ਨਾਲ ਨਾਲ ਬਿਮਾਰੀਆਂ ਵੀ ਕਾਫੀ
ਬਿਮਾਰੀਆਂ ਵੀ ਘਟਦੀਆਂ ਜੀ। ਇੱਕ ਹੋਰ ਤੁਹਾਨੂੰ ਗੱਲ ਦੱਸ ਦਿੰਨੇ ਆ ਵੀ ਜਿਹੜੀ ਸਾਨੂੰ ਪਿਛਲੇ ਹਫਤੇ 10 ਦਿਨਾਂ ਦੇ ਸਾਡੇ ਮੂਹਰੇ ਆਈ ਆ ਵੀ ਜਿਹੜੇ ਬੰਦੇ ਸ਼ਰਾਬ ਪੀਂਦੇ ਸੀਗੇ, ਉਹਨਾਂ ਦੇ ਘਰਦਿਆਂ ਦੇ ਫੋਨ ਸਾਨੂੰ ਆਇਆ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਵੀ ਸਾਡੇ ਬੰਦੇ ਨੇ ਇੰਨੇ ਦਿਨ ਹੋ ਗਏ ਪੈਗ ਨਹੀਂ ਲਾਇਆ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਤੇ ਬੜਾ ਮਨ ਖੁਸ਼ ਹੁੰਦਾ ਜੀ ਇਹ ਸੁਣ ਕੇ ਵੀ ਜੇ ਅਸੀਂ ਕਿਸੇ ਦਾ ਭਲਾ ਕਰ ਰਹੇ ਹਾਂ ਤਾਂ ਜੀ।
ਸਹੀ ਆ ਵੀ weight ਤਾਂ ਲੂਜ਼ ਹੋਣਾ ਹੀ ਹੋਣਾ ਤੇ ਨਾਲ ਨਾਲ ਤੁਹਾਡਾ ਹੋਰ ਵੀ ਬਿਮਾਰੀਆਂ ਜਿਹੜੀਆਂ ਹੈਗੀਆਂ, ਸ਼ੂਗਰ ਦੀ, ਬੀਪੀ ਦੀ ਜਾਂ ਗੋਡਿਆਂ ਦੀ, ਕਿਉਂਕਿ weight ਨਾਲ ਹੀ ਸਾਰਾ ਕੁਝ ਹੋਣਾਗਾ। ਜੇ ਤੁਹਾਡੇ ਅੰਦਰੋਂ weight ਨਿਕਲ ਗਿਆ ਤਾਂ ਜਿਵੇਂ ਬੰਦੇ 'ਚੋਂ ਬੰਦਾ ਆਦੇ ਹੁੰਦੇ ਨਿਕਲ ਜਾਂਦਾ ਹੈਗਾ, ਤਾਂ ਉਹਦੇ ਨਾਲ ਫਿਰ ਹਲਕਾ ਤਾਂ ਹੋਣਾ ਹੀ ਆ। ਇੱਕ ਬੱਚਿਆਂ ਦੇ weight gain ਕਰਨਾ ਜਾਂ ਇਹਨਾਂ ਦਾ ਜਿਵੇਂ ਬ੍ਰੇਨ ਦੀ ਹੋ ਜਾਂਦੀ ਹੈ, ਉਹਦੇ ਲਈ ਵੀ ਹੈ?
ਹਾਂਜੀ, ਸਭ ਕੁਝ ਹੈ ਜੀ ਆਪਣੇ ਕੋਲ। ਉਹਦੇ ਲਈ ਆਪਣੇ ਕੋਲ ਕਿੱਡ ਗਰੋ ਹੈਗਾ ਜੀ। ਬੱਚਾ ਮੰਨ ਕੇ ਚੱਲੋ ਫੁੱਲ ਐਕਟਿਵ ਨਹੀਂ ਹੈਗਾ, ਸੁਸਤੀ ਆ ਰਹੀ ਹੈ ਬੱਚੇ ਨੂੰ, ਬੱਚਾ ਪੜ੍ਹਾਈ 'ਚ ਐਕਟਿਵ ਨਹੀਂ ਹੈਗਾ। ਸਾਡੇ ਬੱਚੇ ਨੂੰ ਚਿੜਚਿੜਾਪਨ ਬਹੁਤ ਜ਼ਿਆਦਾ ਸੀ ਇਹਦਾ, ਕਿਉਂਕਿ weight over ਸੀਗਾ, ਖਾਣ ਪੀਣ ਦਾ ਸਾਨੂੰ ਆਪ ਨੂੰ ਨਹੀਂ ਸੀ ਪਤਾ ਤੇ ਅਸੀਂ ਇਹਨੂੰ ਕੀ ਸਿਖਾਉਂਦੇ ਜੀ।
ਹਾਂ, ਸਹੀ ਆ। ਆਪਾਂ ਨੂੰ ਕੈਲਰੀ ਦਾ ਨਹੀਂ ਪਤਾ ਵੀ ਆਪਾਂ ਦਿਨ ਦੇ ਵਿੱਚ ਕੀ ਖਾਣਾ, ਕਿੰਨਾ ਖਾਣਾਗਾ। ਆਪਾਂ ਜੋ ਚੀਜ਼ ਆਈ ਟਪਾਈ। ਇਹਦੇ ਨਾਲ ਤੁਹਾਨੂੰ ਹੁਣ ਤਾਂ ਦਵਾਈਆਂ ਲੈਣ ਦੀ ਲੋੜ ਹੀ ਨਹੀਂ, ਹੁਣ ਤਾਂ ਤੁਹਾਨੂੰ ਵੈਸੇ ਹੀ ਡਾਈਟ ਚਾਰਟ ਦਾ ਪਤਾ ਲੱਗ ਗਿਆ ਵੀ ਕੀ ਆ।
ਦੇਖੋ ਜੀ, ਇਹ ਪਿਛਲਾ ਪਹਿਲਾ ਸਿਆਲ ਲੰਘਿਆ ਸਾਡਾ ਸਾਰੇ ਟੱਬਰ ਦਾ, ਅਸੀਂ ਡਾਕਟਰ ਕੋਲ ਨਹੀਂ ਗਏ।
ਸੁਣਨ ਵਾਲੀ ਗੱਲ ਆ ਤੇ ਸ਼ੇਅਰ ਕਰਨ ਵਾਲੀ ਵੀਡੀਓ ਆ ਵੀ ਇੱਕ ਸਾਲ ਹੋ ਗਿਆ ਡਾਕਟਰ ਕੋਲ ਨਹੀਂ ਗਏ। ਡਾਕਟਰ ਕੋਲ ਜਾਣ ਹੀ ਕੀ, ਜਿਹੜੀ ਚੀਜ਼ ਦੀ ਜ਼ਰੂਰਤ ਆ ਉਹੀ ਖਾ ਰਹੇ ਆ, ਐਕਸਟਰਾ ਕੋਈ ਖਾ ਹੀ ਨਹੀਂ ਰਹੇ।
ਇਹਨੇ ਆਪਣਾ ਇਮਿਊਨਿਟੀ ਨੂੰ ਸਟਰੋਂਗ ਬਣਾਉਣਾ ਹੈ। ਅਗਰ ਆਪਣੀ ਇਮਿਊਨਿਟੀ ਵਧੀਆ ਹੋਊਗੀ ਤੇ ਆਪਾਂ ਨੂੰ ਕੋਈ ਬਿਮਾਰੀ ਨਹੀਂ ਲੱਗੂਗੀ। ਮੇਨ ਤਾਂ ਉਹੀ ਹੈ ਨਾ, ਜਦੋਂ ਆਪਾਂ ਨੂੰ ਬਿਮਾਰੀ ਲੱਗਦੀ ਹੈ ਕਿਉਂਕਿ ਇਮਿਊਨਿਟੀ ਆਪਣੀ ਵੀਕ ਹੁੰਦੀ ਹੈ। ਤੇ ਬਾਕੀ ਇਹ ਆ ਵੀ ਇਹਦੇ ਵਿੱਚ ਜਿੱਦਾਂ ਫੈਟੀ ਲੀਵਰ ਹੋ ਗਿਆ ਕਿਸੇ ਦਾ ਜਾਂ ਯੂਰਿਕ ਐਸਿਡ ਦੀ ਕਿਸੇ ਨੂੰ ਪ੍ਰੋਬਲਮ ਆ, ਉਹਨਾਂ ਦਾ ਵੀ ਸੋਲੂਸ਼ਨ ਹੋਇਆ। ਕਈ ਪੇਸ਼ੈਂਟ ਆਏ ਆ ਜਿਨ੍ਹਾਂ ਦੇ ਗੋਡਿਆਂ 'ਚ ਪ੍ਰੋਬਲਮ ਸੀ, ਉਹਨਾਂ ਤੋਂ ਤੁਰਿਆ ਫਿਰਿਆ ਨਹੀਂ ਸੀ ਜਾਂਦਾ। ਈਵਨ ਉਹਨਾਂ ਦਾ ਵੀ ਇੱਥੋਂ ਤੱਕ ਹੋਇਆ ਕਿ ਉਹ ਬਲੈਸਿੰਗ ਦੇ ਰਿਹਾ ਕਿ ਅਸੀਂ ਹੁਣ ਤੁਰ ਫਿਰ ਸਕਦੇ ਹਾਂ। ਜਿਨ੍ਹਾਂ ਤੋਂ 1 ਕਿਲੋਮੀਟਰ ਵਾਕ ਨਹੀਂ ਸੀ ਹੁੰਦੀ, ਉਹ 4-4 5-5 ਕਿਲੋਮੀਟਰ ਵਾਕ ਕਰ ਰਹੇ ਆ।
4-4 5-5 ਕਿਲੋਮੀਟਰ ਜਾ ਰਹੇ ਆ। ਤੇ ਇੱਕ ਚੀਜ਼ ਆਪਾਂ ਦੁਬਾਰਾ ਦੱਸ ਦੇ ਵੀ ਐਡਰੈਸ ਦੱਸ ਦਿਓ ਉੱਥੋਂ ਦਾ ਮੇਨ ਪ੍ਰੋਪਰ ਕਿੱਥੇ ਖੜੇ ਆਪਾਂ।
ਦੇਖੋ ਜੀ, ਕੋਟਕਪੂਰਾ ਰੋਡ ਹੈ ਜੀ ਆਪਣਾ।
ਕੋਟਕਪੂਰਾ ਰੋਡ।
ਸ਼੍ਰੀ ਮੁਕਤਸਰ ਸਾਹਿਬ ਜੀ, ਅਹੂਜਾ ਮਾਰਕੀਟ ਹੈ, PSPL ਦਾ ਆਫਿਸ ਹੈ ਜੀ ਆਪਣੇ ਆਪੋਜ਼ਿਟ ਤੇ।
ਜੀ, ਇੱਕ ਜਿਹੜੇ ਚਲੋ ਨੇੜੇ ਦੇ ਲੋਕਲ ਆ ਉਹ ਤਾਂ ਇੱਥੇ ਆ ਜਾਣਗੇ, ਜਿਹੜੇ ਦੂਰ ਦੇ ਆ ਉਹਨਾਂ ਨੂੰ ਭੇਜਣ ਦਾ ਜਾਂ ਉਹਨਾਂ ਨੂੰ ਯੂਜ਼ ਕਰਨ ਦਾ ਉਹਦਾ ਕੀ ਸੋਲੂਸ਼ਨ ਆ ਜੀ?
ਉਹਦਾ ਆਪਣੇ ਕੋਲ ਜੀ ਫ੍ਰੀ ਡਿਲੀਵਰੀ ਹੈ ਜੀ।
ਫ੍ਰੀ ਡਿਲੀਵਰੀ ਆ ਵੀ?
ਹੋਮ ਡਿਲੀਵਰੀ ਫ੍ਰੀ ਆ ਬਿਲਕੁਲ।
ਪੰਜਾਬ ਦੇ ਵਿੱਚ ਜਾਂ ਵਿਦੇਸ਼ਾਂ ਦੇ ਵਿੱਚ?
ਵਿਦੇਸ਼ਾਂ ਦੇ ਵਿੱਚ ਵੀ ਜਾਂਦਾ ਜੀ।
ਜੀ ਜੀ, ਕਿਤੇ ਵੀ ਬੈਠੇ ਹੋ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਤਾਂ ਉਹਨਾਂ ਨੂੰ ਫਿਰ ਗਾਈਡ ਕਿੱਦਾਂ ਕਰੋਗੇ ਤੁਸੀਂ?
ਉਹਨਾਂ ਨੂੰ ਵੀ ਡੇਲੀ ਆਪਣਾ ਵੀਕਲੀ ਆਪਾਂ ਡਾਈਟ ਦੇ ਦਿੰਦੇ ਆ ਜੀ।
ਵੀਕਲੀ ਡਾਈਟ?
ਹਾਂਜੀ, ਜਿਹੜੇ ਹਾਊਸ ਵਾਈਫ ਨੇ ਜਾਂ ਘਰੇ ਨੇ ਉਹਨਾਂ ਨੂੰ ਪਰ ਡੇ ਜਾਂਦੀ ਹੈ ਜੀ।
ਪਰ ਡੇ ਜਾਂਦੀ ਹੈ ਤੇ WhatsApp ਜਾਈ ਜਾਂਦੀ ਹੈ।
ਹਾਂਜੀ, ਸਵੇਰ ਮਾਰਨਿੰਗ ਤੋਂ ਯਾਨੀ ਕਿ 1:30 ਵਜੇ ਤੋਂ ਬਾਅਦ ਸਾਨੂੰ ਕੋਈ ਵੀ ਬੰਦਾ ਕਾਲ ਕਰ ਸਕਦਾ ਜੀ ਫੋਰਨ
ਮਤਲਬ ਤੁਸੀਂ ਵੀ ਨਾਲ ਨਾਲ ਫਿਰ ਐਕਟਿਵ ਰਹਿੰਦੇ ਹੋ?
ਹਾਂਜੀ, ਰਹਿਣਾ ਪੈਣਾ ਜੀ।
ਹਾਂ, ਸਵੇਰੇ ਉੱਠਣਾ, ਉਹਨਾਂ ਨੂੰ ਡਾਈਟ ਚਾਰਟ, ਇਹ ਨਹੀਂ ਹੈਗਾ ਵੀ ਇਹਨਾਂ ਨੇ ਦਵਾਈ ਦੇਤੀ ਜਾਂ ਤੁਹਾਨੂੰ ਪ੍ਰੋਡਕਟ ਦੇਤਾ ਇਹਦਾ, ਤਾਂ ਇਹ ਨਚਿੱਤੇ ਹੋ ਗਏ। ਇਹਨਾਂ ਨੂੰ ਤੁਹਾਡੇ ਨਾਲੋਂ ਵੱਧ ਫਿਕਰ ਆ। ਹਰ ਇੱਕ ਬੰਦੇ ਦਾ weight ਦੇਖਣਾ ਸਵੇਰੇ 7 ਵਜੇ ਜਾਂ ਜਦੋਂ ਵੀ ਖਾਲੀ ਪੇਟ ਤੁਸੀਂ weight ਕਰਦੇ, ਟਾਈਮ ਦਿੱਤਾ ਹੋਣਾ ਜੀ ਕਿੰਨੇ ਵਜੇ ਕਰਨਾ, ਤਾਂ ਉਸ ਟਾਈਮ ਤੇ weight ਇਹਨਾਂ ਨੇ ਚੈੱਕ ਕਰਨਾ, ਦੇਖਣਾ ਵੀ ਵਧਿਆ ਜਾਂ ਘਟਿਆ। ਜੇ ਨਹੀਂ ਘਟਿਆ ਤਾਂ ਪੁੱਛਣਾ ਤੁਹਾਨੂੰ ਵੀ ਆਹ ਚੀਜ਼ ਤਾਂ ਨਹੀਂ ਖਾ ਲਈ ਐਕਸਟਰਾ, ਇਹੀ ਹੋਣਾ।
ਬਿਲਕੁਲ ਜੀ ਬਿਲਕੁਲ, ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਬੰਦੇ ਨੂੰ ਗਾਈਡ ਕਰਦੇ ਹਾਂ।
ਜੀ ਜੀ ਜੀ। ਆਪਾਂ ਚਾਰਟ ਬਾਰੇ ਦਿਖਾ ਦਈਏ ਜੀ ਕਿੰਨਾ ਕਿੰਨਾ ਬਾਈ ਮਨਦੀਪ ਦੀ ਆ ਗਈ।
ਹਾਂਜੀ ਹਾਂਜੀ
ਜੀ। ਤੇ ਦੇਖ ਦੇਖ ਕੇ ਹਾਸੇ ਵੀ ਆਉਂਦੇ ਆ ਤੇ ਖੁਸ਼ੀ ਵੀ ਹੁੰਦੀ ਆ ਵੀ ਪਹਿਲਾਂ ਕਿੱਦਾਂ ਦਾ ਇਨਸਾਨ ਸੀਗਾ ਤੇ ਹੁਣ ਕਿੱਦਾਂ ਦਾ, ਕਿੰਨਾ ਸਮਾਰਟ ਹੋ ਗਿਆ। ਐਂ ਲੱਗਦਾ ਹੁੰਦਾ ਛੋਟੇ ਹੋ ਗਿਆ, ਵੱਡੇ ਹੁੰਦਿਆਂ ਦੀ ਫੋਟੋ ਆ, ਛੋਟਿਆਂ ਦੀ ਆ।
ਛੋਟਿਆਂ ਦੀ ਹੈ ਜੀ। 10 ਸਾਲ ਦਾ ਬੰਦੇ ਦਾ ਬਾਡੀ ਦਾ ਫਰਕ ਪੈ ਜਾਂਦਾ ਜੀ, ਏਜ ਦਾ।
ਜੀ।
ਹਾਂਜੀ।
ਉਹ ਦਿਖਾ ਦਿਓ।
ਬਾਕੀ ਆਪਣੇ ਕੋਲੇ ਟੈਕਸੀ ਡਰਾਈਵਰ ਨੇ ਬਾਈ।
ਅੱਛਾ ਜੀ।
ਹਾਂਜੀ, ਪਿੰਡ ਲਿਬੜਾ ਇਹਨਾਂ ਦਾ, ਲੁਧਿਆਣਾ।
ਓਕੇ।
ਹਾਂਜੀ, ਜਿਹੜੇ ਬੰਦੇ ਕਹਿ ਦਿੰਦੇ ਨੇ ਵੀ ਸਾਡੀ ਤਾਂ ਸਿਟਿੰਗ ਜੌਬ ਆ, ਇਹ ਉਹਨਾਂ ਲਈ ਆ, ਰਿਕਾਰਡ ਆ ਇਹ ਬਿਲਕੁਲ। ਇਹ ਇੱਕ ਮੰਥ ਦੇ ਵਿੱਚ ਬੰਦੇ ਨੇ ਆਪਦਾ 18 kg weight loss ਕੀਤਾ ਜੀ।
ਇੱਕ ਮੰਥ ਦੇ ਵਿੱਚ 18।
ਹਾਂਜੀ, ਇਹ ਵੀ ਸਾਡੇ ਫੈਮਿਲੀ ਮੈਂਬਰ ਨੇ।
ਜੀ।
ਹਾਂਜੀ, ਇਹ ਬਾਈ ਜੀ ਨੇ ਬਠਿੰਡੇ ਤੋਂ।
ਜੀ।
ਹਾਂਜੀ, ਇਹ ਯੂਪੀ ਤੋਂ ਨੇ, ਸਹਾਰਨਪੁਰ ਤੋਂ।
76 ਕਿਲੋ।
76 ਕਿਲੋ ਜੀ।
76 ਕਿਲੋ weight lose, ਕਮਾਲ।
ਮੂੰਹ ਨਾਲ ਕਹਿ ਦੇਣੀ ਗੱਲ ਆ ਜੀ।
ਕਿੰਨੇ ਟਾਈਮ ਦੇ ਵਿੱਚ ਕਰ ਲਿਆ ਇਹਨਾਂ ਨੇ?
ਇਹਨਾਂ ਨੂੰ ਲੱਗੇ ਆ ਜੀ 7 ਮਹੀਨੇ।
7 ਮਹੀਨੇ 1 ਕੁਇੰਟਲ 71 ਕਿਲੋ weight ਸੀਗਾ ਤੇ 95 ਰਹਿ ਗਿਆ।
ਹਾਂਜੀ।
ਫਿਰ ਬਾਤ ਹੈ, ਕਮਾਲ ਦੀ ਗੱਲ ਆ ਜੀ। ਅੱਗੇ ਦਿਖਾ ਦਈਏ।
ਹਾਂਜੀ, ਇੱਧਰ ਆਪਣੇ ਹੀ ਆ ਗਿਆ ਜੀ ਫੈਮਿਲੀ ਦਾ।
ਜੀ ਜੀ।
ਹਾਂਜੀ, ਠੀਕ ਹੈ ਜੀ। ਇਹ ਭਾਣਜੀ ਹੈ ਸਾਡੀ।
ਜੀ।
ਵੀ ਇਦਾਂ ਦੀ ਕੋਈ ਸਾਈਡ ਇਫੈਕਟ ਵਾਲੀ ਤਾਂ ਤੁਸੀਂ ਭੁੱਲ ਹੀ ਜਾਓ ਜੀ, ਕਿਉਂਕਿ ਸਾਡੀ ਫੈਮਿਲੀ ਦੇ ਵਿੱਚ ਹੀ 12 ਪਰਸਨ ਨੇ। ਇਹ ਸਾਡੀ ਖੁਦ ਦੀ ਕੁੜੀ ਆ ਜੀ।
ਜੀ, ਆ ਜਾ ਬੇਟਾ, ਤੇਰੀ ਫੋਟੋ ਦਿਖਾ ਦਈਏ ਨਾਲ ਹੀ।
ਹਾਂਜੀ।
ਠੀਕ ਹੈ। ਤੇ ਇਹਨਾਂ
ਇਹ ਮਿਸੇ ਆ ਗਏ। ਇਹ ਬਾਈ ਸਮਨਦੀਪ ਆ ਜੀ।
ਅੱਛਾ ਜੀ।
ਹਾਂਜੀ।
50 ਕਿਲੋ।
50 ਕਿਲੋ ਜੀ 4 ਮਹੀਨਿਆਂ ਦੇ ਵਿੱਚ।
ਜੀ ਜੀ।
ਹਾਂਜੀ, ਇਹ ਗੋਪੀ ਬਾਈ ਆ ਗਿਆ ਜੀ। ਇਹ ਬਾਈ ਕੋਲ ਹੀ ਮੁੰਡਾ ਕੰਮ ਕਰਦਾ।
ਅੱਛਾ ਜੀ।
ਹਾਂਜੀ, ਉਹਨੇ 16 kg weight loss ਕੀਤਾ ਜੀ।
ਜੀ ਜੀ। ਤੇ ਕਰੀ ਜਿਨ੍ਹਾਂ ਦਾ weight ਘੱਟ ਆ, ਗੇਨ ਕਰਨਾ ਜਿਨ੍ਹਾਂ ਨੇ ਵਧਾਉਣਾ, ਉਹਨਾਂ ਲਈ?
ਗੇਨ ਵੀ ਹੁੰਦਾ ਜੀ।
ਅੱਛਾ ਜੀ, ਉਹਦੇ ਲਈ ਕੋਈ ਅੱਡ ਪਲਾਨ ਆ ਜਾਂ ਇਦਾਂ ਹੀ?
ਹਾਂਜੀ, ਡਾਈਟ ਪਲਾਨ ਉਹਦੇ ਲਈ ਅਲੱਗ ਆ ਜੀ।
ਅੱਛਾ, ਉਹਨਾਂ ਲਈ ਅਲੱਗ।
ਲਾਸ ਲਈ ਲਹਿਦਾ ਜੀ, weight gain ਲਈ ਲਹਿਦਾ।
ਉਹ ਆਪਣੇ ਕੋਲੇ ਕਿੰਨੇ ਕੁ ਟਾਈਮ ਦੇ ਵਿੱਚ ਹੋ ਜਾਂਦਾ ਜੀ?
ਉਹ ਬੰਦੇ ਤੇ ਵੀ ਡਿਪੈਂਡ ਕਰਦਾ ਜੀ, ਕਈ ਵਾਰ ਜਿਹੜੇ ਹਾਰਮੋਨ ਆ ਬੰਦੇ ਦੇ, ਉਹਨਾਂ ਤੇ ਵੀ ਡਿਪੈਂਡ ਕਰਦਾ।
ਵੀ ਹੌਲੀ ਹੌਲੀ ਚੇਂਜ ਹੁੰਦੇ ਆ।
ਹਾਂਜੀ।
3 ਤੋਂ 4 kg 1 month ਵਿੱਚ ਗੇਨ ਕਰ ਸਕਦੇ ਆ।
3 ਤੋਂ 4 kg।
Plus ਵੀ ਹੋ ਸਕਦਾ, ਬਟ 3 ਤੋਂ 4 kg।
ਹਾਂ, ਕੁਝ ਬੰਦੇ ਦੇ ਖੁਦ ਤੇ ਵੀ ਡਿਪੈਂਡ ਕਰਦਾ ਵੀ ਉਹ ਤੁਹਾਨੂੰ ਕਿੰਨਾ ਕੁ ਫੋਲੋ ਕਰਦਾ।
ਬਾਡੀ ਟੂ ਬਾਡੀ ਡਿਪੈਂਡ ਆ ਨਾ। ਕਈਆਂ ਦੀ ਬਾਡੀ ਹੁਣ weight loss 'ਚ ਹੀ ਲਾ ਲਓ, ਕਈ ਆਪਣਾ 15 ਤੋਂ 18 kg weight loss ਕਰ ਦਿੰਦੇ ਆ, ਕਈਆਂ ਦਾ 10 ਤੋਂ 12 ਹੀ ਹੁੰਦਾ ਹੈ। ਹਰੇਕ ਦੀ ਬਾਡੀ ਤੇ ਡਿਪੈਂਡ ਕਰਦਾ ਹੈ ਕਿ ਉਹ ਕਿੰਨਾ ਰਿਸਪੌਂਸ ਕਰ ਰਹੀ ਆ।
ਜੀ ਜੀ ਜੀ।
ਹਾਂਜੀ, ਕਈਆਂ ਦੇ ਵਿੱਚ ਜਿਨ੍ਹਾਂ 'ਚ ਫੈਟ ਜ਼ਿਆਦਾ ਤਾਂ ਆਬਵੀਅਸ ਆ ਕਿ ਉਹਨਾਂ ਦਾ ਜਲਦੀ weight loss ਹੋਏਗਾ, ਜਿਨ੍ਹਾਂ ਦੇ ਫੈਟ ਘੱਟ ਆ ਤੇ ਉਹੀ ਨੇ। ਇੱਥੇ ਇਹ ਸਮਝਣ ਦੀ ਗੱਲ ਹੈ ਕਿ ਆਪਾਂ weight ਵੱਲ ਨਹੀਂ ਜਾਣਾ, ਆਪਾਂ ਫੈਟ ਵੱਲ ਜਾਣਾ।
Fat ਵੱਲ ਜਾਣਾ।
ਆਪਾਂ ਫੈਟ ਘਟਾਉਣਾ ਹੈ, weight ਨੇ ਤਾਂ ਘਟ ਹੀ ਜਾਣਾ ਹੈ।
Fat ਘਟਾਉਣਾ। ਕਈਆਂ ਦਾ ਹਾਂ weight ਘੱਟ ਹੁੰਦਾ, ਵੈਸੇ ਜ਼ਿਆਦਾ ਚੌੜੇ ਹੋ ਜਾਂਦੇ ਆ ਉਹ, ਮਤਲਬ
ਹਾਂਜੀ, ਆਪਾਂ ਫੈਟ ਵੱਲ ਜ਼ਿਆਦਾ ਧਿਆਨ ਦੇਣਾ ਹੈ, ਕਿਉਂਕਿ ਮੇਨ ਬਿਮਾਰੀਆਂ ਫੈਟ ਤੋਂ ਪੈਦਾ ਹੁੰਦੀਆਂ।
ਫੈਟ ਤੋਂ ਪੈਦਾ ਹੁੰਦੀਆਂ।
ਹਾਂਜੀ।
ਜੀ ਜੀ।
ਫੈਟ ਲਾਸ ਵੱਲ ਆਪਾਂ ਜ਼ਿਆਦਾ ਧਿਆਨ ਦਈਏ, weight ਨੇ ਤਾਂ ਨਾਲ ਹੋ ਹੀ ਜਾਣਾ ਹੈ।
ਜੀ, ਤੁਸੀਂ ਕਾਫੀ ਟਾਈਮ ਤੋਂ ਯੂਜ਼ ਕਰ ਰਹੇ ਹੋ ਜੀ ਇਹਨਾਂ ਚੀਜ਼ਾਂ ਨੂੰ ਨਾ, ਤਾਂ ਤੁਹਾਨੂੰ ਤੁਸੀਂ ਯੂਜ਼ ਕੀਤਾ, ਤੁਹਾਨੂੰ ਫਰਕ ਦਾ ਪਤਾ ਲੱਗਿਆ, ਇਕੱਲਾ weight ਦਾ ਹੀ ਨਹੀਂ ਹੈਗਾ ਵੀ weight ਹੀ ਲੂਜ਼ ਕੀਤਾ, ਤਾਂ ਹੋਰ ਵੀ ਬਿਮਾਰੀਆਂ ਤੋਂ, ਤਾਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਇਸ ਮਾਧਿਅਮ ਰਾਹੀਂ?
ਹਾਂਜੀ, ਮੈਂ ਆਪਣੀਆਂ ਭੈਣਾਂ ਨੂੰ ਵੀ, ਜਿਨ੍ਹਾਂ ਨੂੰ ਮਤਲਬ ਮੇਨਲੀ ਲੇਡੀਜ਼ ਨੂੰ ਹਾਰਮੋਨਸ ਦੀ ਪ੍ਰੋਬਲਮ ਹੁੰਦੀ ਆ, ਤੇ ਉਹ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ।
ਕਿਉਂਕਿ ਨਾਰਮਲੀ ਅੱਜ ਕੱਲ ਲੇਡੀਜ਼ ਦਾ weight hormone problem ਕਰਕੇ ਗੇਨ ਹੁੰਦਾ ਹੈ।
ਬਿਲਕੁਲ ਬਿਲਕੁਲ।
ਹਾਂਜੀ, ਮੈਨੂੰ ਖੁਦ ਨੂੰ ਇਹ ਪ੍ਰੋਬਲਮਾਂ ਸੀਗੀਆਂ, ਪਲੱਸ ਮੈਨੂੰ ਲੋ ਬੀਪੀ ਦੀ ਸ਼ਿਕਾਇਤ ਰਹਿੰਦੀ ਸੀ, ਮੇਰਾ ਐਚਬੀ ਨਹੀਂ ਸੀ ਬਣਦਾ ਤੇ ਉਹ ਮੇਰੀਆਂ ਖੁਦ ਦੀਆਂ ਪ੍ਰੋਬਲਮਾਂ ਸੋਲਵ ਹਾਂਜੀ, ਕਿਉਂਕਿ ਨਿਊਟ੍ਰੀਸ਼ਨ ਆ, ਇਹਨੇ ਆਪਾਂ ਨੂੰ ਫੂਡ ਸਪਲੀਮੈਂਟ ਆ ਇਹ, ਇਹਨੇ ਆਪਾਂ ਨੂੰ ਤਾਕਤ ਦੇਣੀ ਆ ਜੋ ਆਪਾਂ ਨੂੰ ਆਮ ਆਪਣੇ ਖਾਣ ਪੀਣ ਤੋਂ ਨਹੀਂ ਮਿਲਦਾ, ਇਹਦੇ ਰਾਹੀਂ ਆਪਾਂ ਨੂੰ ਮਿਲਣਾ ਬਾਡੀ ਨੂੰ।
ਇਹਦੇ ਨਾਲ ਹੀ ਹੋ ਗਈਆਂ ਸੋਲਵ? ਤਾਕਤ ਦੇਣੀ। ਇਹਦੇ ਰਾਹੀਂ ਮਿਲਣਾ।
ਹਾਂਜੀ, ਕਿਉਂਕਿ ਆਪਾਂ ਲਾ ਲਓ ਕਿ ਅੱਜ ਕੱਲ੍ਹ ਦੀਆਂ ਜੋ ਆਪਣਾ ਖਾਣ ਪੀਣਾ ਸਾਰਾ ਰੇਹਾਂ ਸਪਰੇਹਾਂ ਦਾ ਹੈ ਤੇ ਇਹ ਸਾਰਾ ਕੁਝ ਉਹ ਤੋਂ ਅਲੱਗ ਆ ਤੇ ਜਿਹਨੇ ਸਿਰਫ ਆਪਾਂ ਨੂੰ ਤਾਕਤ ਦੇਣੀ ਆ।
ਜੀ ਜੀ
ਹਾਂਜੀ।
ਉਹ ਤੁਹਾਡੀ ਫੋਟੋ ਆ?
ਹਾਂਜੀ।
ਆ ਜਾਓ ਮਨਦੀਪ, ਆ ਵੀ ਦਿਖਾ ਦਈਏ ਨਾ। ਇਹ ਥੋੜੀ ਛੋਟੇ ਹੁੰਦੇ ਨੇ ਜੀ।
ਮੰਨ ਲਓ ਵੀ ਹੁਣ ਮੈਂ 10 ਸਾਲ ਛੋਟੀ ਹੋ ਗਈ।
ਇਹ ਵੱਡੇ ਹੁੰਦੇ ਨੇ। ਹਾਂਜੀ ਜੀ ਜੀ।
ਕਿਉਂਕਿ ਉਸ ਟਾਈਮ ਮੇਰਾ weight 94 kg ਸੀਗਾ।
94?
ਹਾਂਜੀ।
ਠੀਕ, ਹੁਣ ਕਿੰਨਾ ਰਹਿ ਗਿਆ ਤੁਹਾਡਾ?
ਹੁਣ ਮੈਂ 65, ਕਿਉਂਕਿ weight ਆਪਾਂ ਹਾਈਟ ਦੇ ਅਕੋਰਡਿੰਗ ਹੀ ਲਾਸ ਕਰਵਾਉਣਾ।
ਜੀ ਜੀ ਜੀ
ਜਿੰਨਾ ਆਪਣੇ ਹਾਈਟ ਦੇ ਅਕੋਰਡਿੰਗ ਆਪਣਾ weight ਚਾਹੀਦਾ, ਓਨਾ ਹੀ ਆਪਾਂ ਰੱਖਾਂਗੇ, ਕਿਉਂਕਿ ਮੇਨ ਕੀ ਆਉਂਦੇ ਆ, ਕਈ ਹੁੰਦੇ ਆ ਕੀ ਕਹਿ ਦਿੰਦੇ ਆ ਅਸੀਂ 10 ਕਿਲੋ ਹੀ ਘਟਾਉਣਾ, ਨਹੀਂ, ਉਹ ਅਸੀਂ ਡਿਸਾਈਡ ਕਰਾਂਗੇ ਕਿ ਤੁਹਾਡੀ ਬਾਡੀ 'ਚ ਫੈਟ ਕਿੰਨਾ ਹੈ, ਤੁਹਾਨੂੰ ਕਿੰਨੀ ਜ਼ਰੂਰਤ ਆ।
ਕਿੰਨੇ ਕੁ ਵੈਸੇ ਹੁਣ 6 ਫੁੱਟ ਦੇ ਵਿੱਚ ਕਿੰਨਾ ਕੁ weight ਚਾਹੀਦਾ ਜੀ ਉਸ?
ਦੇਖੋ ਜੀ, ਜਿਹੜਾ ਜੈਂਟਸ ਆ 1 ਇੰਚ ਦੇ ਵਿੱਚ 1 ਕਿਲੋ ਚਾਹੀਦਾ ਉਹਨੂੰ।
1 ਇੰਚ ਦੇ ਵਿੱਚ।
ਜਿਹੜੀ ਲੇਡੀਜ਼ ਆ ਉਹਨੂੰ 1 ਇੰਚ ਦੇ ਵਿੱਚ 900 ਗ੍ਰਾਮ ਚਾਹੀਦਾ।
900 ਗ੍ਰਾਮ ਚਾਹੀਦਾ।
ਹਾਂਜੀ।
ਤੇ ਠੀਕ ਆ ਜੀ, ਬਾਕੀ ਤੁਹਾਨੂੰ ਨਾਲ ਨਾਲ ਸਾਰਾ ਚਾਰਟ ਦਿਖਾਉਂਦੇ ਆ ਜਿਨ੍ਹਾਂ ਜਿਨ੍ਹਾਂ ਨੇ weight lose ਕੀਤੇ ਆ ਜਾਂ ਗੇਨ ਕੀਤੇ ਹੈਗੇ। ਤੇ ਜਰੂਰ ਇੱਕ ਵਾਰੀ ਮੁਕਤਸਰ ਸਾਹਿਬ ਦਾ ਇੱਧਰ ਨੰਬਰ ਐਡਰੈਸ ਪਾਇਆ ਹੋਇਆਗਾ, ਇਸ ਨੰਬਰ ਦੇ ਉੱਤੇ ਸੰਪਰਕ ਕਰ ਲੈਣਾ। ਜੇ ਕੋਈ ਬਾਹਰ ਬੈਠਾ ਤਾਂ ਬਾਹਰ ਮੰਗਾ ਸਕਦਾਗਾ, ਜੇ ਕੋਈ ਇੱਥੇ ਆ ਸਕਦਾਗਾ, ਸਮਝ ਸਕਦਾ ਆ ਕੇ, ਤਾਂ ਇੱਥੇ ਵੀ ਆ ਸਕਦਾ। ਤੁਸੀਂ ਇਕੱਲਾ ਮੋਟਾਪਾ ਨਹੀਂ, ਹੋਰ ਬਥੇਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਇੱਕ ਲਾਸਟ ਦੇ ਵਿੱਚ ਬੇਨਤੀ ਹੈ ਜੀ ਵੀ ਜੇਕਰ ਬਾਈ ਜੀ ਫੋਨ ਨਹੀਂ ਚੱਕ ਰਹੇ, ਨਹੀਂ ਅਟੈਂਡ ਹੋ ਰਹੇ, ਤਾਂ ਤੁਸੀਂ WhatsApp ਦੇ ਉੱਤੇ ਆਪਣਾ ਡਾਟਾ weight
ਹਾਂਜੀ, ਹਾਈਟ ਤੇ weight ਆਪਣਾ ਮੈਂਸ਼ਨ ਕਰਕੇ ਸਾਨੂੰ DM ਕਰ ਦਿਓ ਜੀ ਤੇ ਜ਼ਰੂਰ ਉਹਦਾ ਰਿਪਲਾਈ ਹੋਊਗਾ।
ਜੀ, ਜਦੋਂ ਪ੍ਰੋਡਕਟ ਯੂਜ਼ ਕਰਦੇ ਆ, ਇਹ ਤਾਂ ਨਹੀਂ ਹੈਗਾ ਤੁਸੀਂ ਬੰਦੇ ਦਾ ਖਾਣਾ ਛਡਾਤਾ ਤੇ ਇਕੱਲੇ ਪ੍ਰੋਡਕਟ ਤੇ ਹੀ ਕਰਤਾ?
ਨਹੀਂ ਨਹੀਂ ਬਾਈ ਜੀ, ਇਹ ਬਿਲਕੁਲ ਗਲਤ ਆ। ਜਿਹੜੀ ਆਪਾਂ ਡਾਈਟ ਦਿੰਨੇ ਆ ਜੀ, ਉਹਦੇ ਵਿੱਚ ਆਪਾਂ 12 ਮੀਲ ਦੇਣੀਆਂ ਨੇ।
12 ਮੀਲ?
ਹਾਂਜੀ, ਪਰ ਡੇ ਦੀਆਂ। ਰਜਾ ਰਜਾ ਖਵਾਵਾਂਗੇ ਜੀ, ਫੇਰ weight ਘਟਾਵਾਂਗੇ ਜੀ ਆਪਾਂ।
ਕਮਾਲ ਦੀ ਗੱਲ ਆ ਜੀ, ਰਜਾ ਕੇ ਖਵਾ ਕੇ ਫਿਰ weight ਘਟਾਉਣਾ।
ਹਾਂਜੀ।
ਤੇ ਤੁਸੀਂ ਤੁਹਾਡੇ ਮੰਨਣ ਚ ਆਉਂਦੀ ਹੈ ਗੱਲ ਤੇ, ਪਰ ਇਹ ਸੱਚ ਆ, ਕਿਉਂਕਿ ਇਹਨਾਂ ਨੇ ਖੁਦ ਰੱਜ ਕੇ ਖਾਧਾ ਤੇ ਫਿਰ weight ਘਟਾਇਆ।
ਫੇਰ weight ਘਟਾਇਆ, ਕਿਉਂਕਿ ਦੇਖੋ ਜੀ ਆਪਾਂ ਸਦਾ ਲਈ ਪ੍ਰੋਡਕਟ ਨਹੀਂ ਖਾ ਸਕਦੇ ਕੋਈ ਵੀ ਆ। ਕਿਸੇ ਵੀ ਪ੍ਰੋਡਕਟ ਦੇ ਵਿੱਚ ਇੰਨਾ ਪਾਵਰ ਹੈ ਨਹੀਂ ਵੀ ਆਪਾਂ ਨੂੰ ਉਹ ਪੂਰਾ ਮੇਨਟੇਨ ਕਰਕੇ ਰੱਖੂਗਾ, ਕਿਉਂਕਿ ਜੇ ਰੱਖਦਾ ਤਾਂ ਅੰਬਾਨੀ ਅਡਾਨੀਆਂ ਕੋਲੋਂ ਤਾਂ ਅੰਨ੍ਹਾ ਪੈਸਾ ਜੀ।
ਸਹੀ ਹੈ।
ਉਹ ਤਾਂ ਕੁਝ ਵੀ ਕਰ ਸਕਦੇ ਸੀ।
ਸਹੀ ਸਹੀ ਗੱਲ ਹੈ।
ਆਈਡਲ weight ਤੇ ਆਉਣ ਤੋਂ ਬਾਅਦ ਆਪਾਂ ਨਾਰਮਲ ਆਪਦੀ ਜ਼ਿੰਦਗੀ ਸੇਮ ਪਹਿਲਾਂ ਵਾਂਗੂ ਹੀ ਜੀਵਾਂਗੇ।
ਉਹ ਤਾਂ ਫਿਰ ਉਸ ਤੋਂ ਬਾਅਦ ਪਤਾ ਲੱਗ ਜਾਂਦਾ ਵੀ ਆਪਾਂ ਖਾਣਾ ਕੀ ਹੈ, ਸਮਝ ਆ ਜਾਂਦੀ ਹੈ, ਕਿਉਂਕਿ 2-3 ਮਹੀਨੇ ਦੇ ਵਿੱਚ ਤੁਸੀਂ ਯੂਜ਼ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ ਵੀ ਮੈਂ ਡੇਲੀ ਦਾ ਕੀ ਖਾਣਾ, ਕਿਹੜੇ ਨਾਲ ਮੇਰਾ ਵਧੂਗਾ, ਕਿਹੜੇ ਨਾਲ ਘਟੂਗਾ। ਬਾਕੀ ਜਦੋਂ ਕੰਡੇ ਦੇ ਉੱਤੇ ਪੈਰ ਟੇਕਣ ਲੱਗ ਜਾਂਦੇ ਆ ਸਵੇਰੇ, ਆਪਣੇ ਆਪ ਹੀ ਹੌਸਲਾ ਹੋ ਜਾਂਦਾ। ਘਟਣ ਵਾਲੇ ਨੂੰ, ਘਟਾਉਣ ਵਾਲੇ ਨੂੰ ਘਟਾਉਣ ਦਾ ਫਾਇਦਾ ਹੋ ਜਾਂਦਾ ਤੇ ਜਿਹੜਾ ਵਧਾਉਂਦਾ ਗਾ ਤਾਂ ਉਹਨੂੰ ਹਰ ਦਿਨ ਦੇਖ ਕੇ 100 ਗ੍ਰਾਮ ਵੱਧ ਗਿਆ, 200 ਗ੍ਰਾਮ ਵੱਧ ਗਿਆ, ਤਾਂ ਆਪਣੇ ਆਪ ਹੀ ਖੁਸ਼ੀ ਹੁੰਦੀ ਆ। ਜੀ।